ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਵੱਡੀ ਖਬਰ, ਜਲੰਧਰ 'ਤੇ ਵੱਡੀ ਖਬਰ ਆਈ ਹੈ। ਦ- ਤੁਸੀਂ ਦੇਖ ਰਹੇ ਹੋ ਜੋ ਦੱਸਿਆ ਜਾ ਰਿਹਾ ਉੱਥੇ ਉੱਤੇ ਤੁਸੀਂ ਦੇਖ ਰਹੇ ਹੋ ਇਸ ਮੋਰ ਅਹ ਤੁਹਾਨੂੰ ਦਿਖਾ ਰਿਹਾ ਫਰਸ਼ ਦੇ ਖੱਡਾ ਵੀ ਹੋਇਆ ਪਿਆ। ਕਦੋਂ ਇੱਥੇ ਕਦੋਂ ਧਮਾਕਾ ਹੁੰਦਾ, ਧਮਾਕੇ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਨੁਕਸਾਨ ਕੀ ਹੋਇਆ। ਨੁਕਸਾਨ ਇਹ ਜਾਨੀ ਨੁਕਸਾਨ ਤੇ ਨਹੀਂ ਹੋਇਆ। ਅੰਦਰ ਸੀ ਜੋ ਸੀਨੀਅਰ ਲੀਡਰ ਮਨੋਰੰਜਨ ਕਾਲੀਆ, ਉਹਨਾਂ ਦਾ ਪਰਿਵਾਰ ਉਹ ਅੰਦਰ ਸੁੱਤੇ ਹੋਏ ਸੀ। ਇੱਕੋ ਦਮ ਉਹਨਾਂ ਨੂੰ ਧਮਾਕਾ ਹੁੰਦਾ, ਧਮਾਕੇ ਤੋਂ ਬਾਅਦ ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਦੇ ਆ ਤੇ ਤੇ ਪੂਰਾ ਖਿਲ ਰਿਹਾ ਖਿਲ ਰਿਹਾ ਚੂਰਾ ਚੂਰ ਹੋਇਆ ਹੋਇਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਗੱਡੀ ਦਾ ਹਾਲਾਤ ਤੁਸੀਂ ਦੇਖ ਰਹੇ ਹੋ, ਸ਼ੀਸ਼ੇ ਟੁੱਟ ਚੁੱਕੇ ਨੇ ਇਹ ਤੇ ਬ- ਜੋ ਨੁਕਸਾਨ ਕਿਹੜਾ ਜਾਨੀ ਨੁਕਸਾਨ ਤੇ ਨਹੀਂ ਹੋਇਆ, ਮਾਲੀ ਨੁਕਸਾਨ ਹੋ ਚੁੱਕਾ ਹੈ। ਬਾਈ ਜੀ, ਇਹ ਅੰਕਲ ਤੁਸੀਂ ਅੰਦਰ ਸਿਕਿਉਰਿਟੀ ਦੇ?
ਹਾਂਜੀ ਸਰ।
ਕਿੰਨੇ ਵਜੇ ਤੁਹਾਨੂੰ ਇਹ ਕਿਹੜੀ ਇੱਕ ਪਤਾ ਲੱਗਦਾ ਹੈ?
ਸਾਢੇ ਬਾਰਾਂ ਪੌਣੇ ਇੱਕ ਵਜੇ ਦੇ ਕਰੀਬ। ਬਲਾਸਟ ਦਾ ਟਾਈਮ ਤਾਂ ਨਹੀਂ ਦੇਖਿਆ ਜੀ।
ਜੀ, ਇਹ ਕੀ ਪਤਾ ਕਿੱਦਾਂ ਲੱਗਿਆ ਹੈਗਾ?
ਧਮਾਕਾ ਹੋਇਆ ਜੀ, ਆਵਾਜ਼।
ਅੱਛਾ ਜੀ, ਜਦੋਂ ਤੁਸੀਂ ਬਾਹਰ ਆ ਕੇ ਦੇਖਦੇ ਕੀ ਧੂੰਆਂ ਧੂੰਆਂ।
ਹਾਂਜੀ। ਧੂੰਆਂ ਹੀ ਧੂੰਆਂ ਸੀਗਾ ਅੰਦਰ ਬਾਹਰ। ਹਾਂਜੀ।
ਇਹ ਸਾਢੇ ਬਾਰਾਂ ਇੱਕ ਵਜੇ ਤੱਕ ਪਤਾ ਲੱਗਿਆ ਕਿੰਨੇ ਜਾਣੇ?
ਨਹੀਂ ਨਹੀਂ, ਕੋਈ ਪਤਾ ਨਹੀਂ ਅੰਦਰ।
ਕੋਈ ਪਤਾ ਨਹੀਂ ਲੱਗਿਆ।
ਨਹੀਂ।
ਤੇ ਜਦੋਂ ਬਾਹਰ ਆ ਕੇ ਦੇਖਦੇ ਹੋ ਤੇ ਧੂੰਆਂ ਧੂੰਆਂ ਤੋਂ ਬਾਅਦ ਉਸ ਤੋਂ ਬਾਅਦ ਕੀ ਇਸ ਬਾਰੇ ਕਾਲੀਆ ਸਾਹਿਬ ਵੀ ਅੰਦਰ?
ਹਾਂਜੀ, ਅੰਦਰ ਸੀ। ਸਾਹਿਬ ਨੂੰ ਉਠਾਇਆ ਫਿਰ ਮੈਂ।
ਅੱਛਾ,
ਉਠਾਇਆ ਸਾਹਿਬ ਨੂੰ ਤੇ ਸਾਹਿਬ ਆਏ ਫਿਰ ਬਾਹਰ ਤਿੰਨ ਨੰਬਰ ਥਾਣੇ 'ਚ ਗਿਆ, ਉੱਥੇ ਮੈਂ ਦਿੱਤਾ ਦੱਸਿਆ ਉਹਨਾਂ ਨੂੰ, ਉਹ ਮੁਲਾਜ਼ਮ ਆਪਣੇ ਆ ਗਏ ਉਹਨਾਂ ਦੇ।
ਕੁ- ਕੁਛ ਹੀ ਦੂਰੀ ਤੇ ਥਾਣਾ ਵੀ ਹੈ ਤੇ ਕੁਛ ਹੀ ਦੂਰੀ ਤੇ ਕਾਲੀਆ ਸਾਹਿਬ ਦਾ। ਇੱਕੋ ਦਮ ਇਹ ਕਿਹੜਾ ਕੀ ਬਲਾਸਟ ਹੁੰਦਾ ਹੈ ਕਿਆ ਅ, ਕੋਈ ਧਮਾਕਾ ਬ- ਬੰਬ ਦਾ ਹੋਇਆ ਸੀ ਜਾਂ?
ਹਾਂਜੀ ਹਾਂਜੀ। ਪਤਾ ਨਹੀਂ ਲੱਗਦਾ ਬੰਬ ਦਾ ਕਾਹਦਾ ਇੰਨਾ ਬਲਾਸਟ ਹੋਇਆ ਜੀ ਇੰਨਾ।
ਓਕੇ, ਮੌਕੇ ਤੇ ਪੁਲਿਸ ਆ ਗਈ।
ਹਾਂਜੀ, ਬਿਲਕੁਲ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਡੇ ਨਾਲ ਏਡੀਸੀਪੀ ਏਡੀਸੀਪੀ ਸਾਹਿਬ, ਇਹ ਕੀ ਮਾਮਲਾ ਕੀ ਹੈਗਾ ਸਰ?
ਬਾਹਰ ਆ ਜਾਓ, ਬਾਹਰ ਮੈਂ ਦੱਸਦਾ, ਆ ਜਾਓ, ਆ ਜਾਓ।
ਇਹ ਅਸੀਂ ਇਹ ਕਾਲੀਆ ਸਾਹਿਬ ਮੌਕੇ ਤੇ ਇਹ ਮੌਕੇ ਤੇ ਨੇ, ਮੌਕੇ ਤੇ ਬੀਜੇਪੀ ਦੇ ਲੀਡਰਸ਼ਿਪ ਵੀ ਪਹੁੰਚ। ਕਾਲੀਆ ਸਾਹਿਬ, ਇਹ ਕਿੰਨੇ ਵਜੇ ਦੇ ਕਰੀਬ ਹੁੰਦਾ, ਤੁਹਾਨੂੰ ਕਿੱਦਾਂ ਪਤਾ ਲੱਗਦਾ?
ਤੇ ਧਮਾਕਾ ਹੋਇਆ ਕਾਫੀ ਅਹ, ਲਗਭਗ ਇੱਕ ਔਰ ਡੇਢ ਦੇ ਵਿੱਚ। ਤੇ ਮੈਂ ਤੇ ਮੈਂ ਦਿਮਾਗ ਦਿਮਾਗ 'ਚ ਇਹ ਆਇਆ, ਸੋ ਸੁੱਤਾ ਹੋਇਆ ਸੀਗਾ ਕਿ ਵੀ ਦਿਮਾਗ 'ਚ ਆਇਆ ਕਿ ਵੀ ਟਰਾਂਸਫਾਰਮਰ ਇੱਥੇ ਪਾਸ ਹੈਗਾ, ਉਹ ਸ਼ਾਇਦ ਉਹ ਫਟਿਆ ਹੋਏਗਾ। ਫਿਰ ਦੂਸਰਾ ਆਇਆ ਕਿ ਵੀ ਸ਼ਾਇਦ ਅ, ਜਿਹੜਾ ਹੈਗਾ ਕਿ ਵੀ ਬੱਦਲ ਕੋ ਫਟਿਆ ਜਾਂ ਕੀ ਹੋਇਆ। ਫਿਰ ਮੈਂ ਸੋ ਗਿਆ। ਫਿਰ ਬਾਅਦ 'ਚੋਂ ਇੱਥੋਂ ਵਿਜੇ ਢਾਬੇ ਤੋਂ ਬੰਦੇ ਲੋਕ ਆਏ ਇਕੱਠੇ ਹੋ ਕੇ, ਕਹਿੰਦੇ ਬਲਾਸਟ ਹੋਇਆ। ਜਾਂ ਬਾਹਰ ਦੇਖਿਆ ਤੇ ਕੱਚ ਬਿਖਰਿਆ ਸਾਰਾ। ਹੁਣ ਤੁਸੀਂ ਦੇਖੋ ਕਿ ਬਈ ਆਹ ਪਾਰਟੀਸ਼ਨ ਸੀਗੀ, ਦਰਵਾਜ਼ਾ ਸਾਰਾ ਟੁੱਟ ਗਿਆ, ਦਸ ਫੁੱਟ ਅੱਗੇ ਤੇ ਗਿਆ ਬਲਾਸਟ। ਫਿਰ ਕਾਰ ਦੇ ਕਾਰ ਦਾ ਵੀ ਜਿਹੜਾ ਖੜੀ ਕਾਰ ਦੇ ਵਿੱਚੋਂ ਸਾਰੇ ਡੈਮੇਜ ਹੋ ਗਈ, ਸਾਰੀ ਜਿਹੜੀ ਹੈਗੀ ਆ ਫਿਟਿੰਗ ਜਿਹੜੀਆਂ ਹੋਈਆਂ ਹੋਈਆਂ ਉਹ ਡੈਮੇਜ ਹੋ ਗਈਆਂ, ਫੋਟੋਆਂ ਗਿਰ ਗਈਆਂ। ਉਹਨੇ ਖਾਣੇ ਵਾਲਾ ਕਮਰਾ ਕਾਫੀ ਦੂਰ ਹੈ, ਉਹਦੇ ਵੀ ਸ਼ੀਸ਼ੇ ਟੁੱਟੇ ਹੋਏ।
ਕਾਲੀਆ ਸਾਹਿਬ, ਇਹ ਘਰ ਦੇ ਵਿੱਚ ਕੌਣ ਕੌਣ ਸੀ ਤੁਹਾਡੇ ਤੋਂ ਇਲਾਵਾ?
ਮੈਂ ਸੀ, ਮੇਰੀ ਸਿਸਟਰ ਹੈ, ਭਾਂਜੀ ਹੈ, ਉਹਦੀ ਬੱਚੀ ਹੈ, ਹੋਰ ਕੰਮ ਕਰਨ ਵਾਲੇ ਹੈਗੇ ਆ।
ਅੱਛਾ, ਜਦੋਂ ਧਮਾਕਾ ਹੁੰਦਾ ਹੈ ਉਸ ਆਪਾਂ ਸ- ਤੁਹਾਡੇ ਗਨਮੈਨ ਨਾਲ ਗੱਲ ਕੀਤੀ, ਕਹਿੰਦੇ ਇੱਕੋ ਦਮ ਜਦੋਂ ਮੈਂ ਬਾਹਰ ਆ ਕੇ ਦੇਖਦਾ ਤਾਂ ਪੂਰਾ ਧੂੰਆਂ ਧੂੰਆਂ ਹੋ ਜਾਂਦਾ।
ਮੈਂ ਲੇਟ ਲੇਟ ਉੱਠਿਆ, ਮੈਂ ਕਹਾਂ ਫਿਰ ਪਹਿਲਾਂ ਸਿਸਟਰ ਉੱਠੀ, ਉਹਨਾਂ ਨੇ ਜਗਾਇਆ ਤੇ ਮੁੰਡਾ ਸੌਰਵ ਹੈ, ਉਹਨੇ ਫਿਰ ਨੌਕ ਕੀਤਾ, ਕਹਿੰਦਾ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ। ਮੈਂ ਬਾਹਰ ਆ ਕੇ ਦੇਖਿਆ ਸਾਰਾ।
ਕਾਲੀਆ ਸਾਹਿਬ, ਘਰ ਦੇ ਬਾਹਰ ਚਾਰੋਂ ਪਾਸੇ ਅਹ, ਕੈਮਰੇ ਲੱਗੇ ਹੋਏ ਨੇ, ਕਿਆ ਕੈਮਰੇ ਦੇ ਵਿੱਚ ਆਇਆ?
ਉਹ ਖੰਗਾਲ ਰਹੇ ਆ, ਆਪਣੇ ਪੁਲਿਸ ਅਫਸਰ ਆਏ ਆ, ਹੁਣ ਐਸਪੀ ਹੈੱਡਕੁਆਟਰ ਨਹੀਂ ਆਏ, ਉਹ ਦੇਖ ਰਹੇ ਆ।
ਤੁਸੀਂ ਕਦੋਂ ਦੇ ਤੋਂ ਹੋਇਆ ਇਸ ਬਾਰੇ, ਤੁਸੀਂ ਇਸ ਬਾਰੇ ਕੈਮਰੇ ਦੇ ਵਿੱਚ ਦੇਖਿਆ ਵੀ ਕਿੰਨੇ ਨੌਜਵਾਨ ਕਿੱਦਾਂ ਆਏ ਹੈ?
ਨਹੀਂ, ਹਾਲੇ ਮੈਂ ਕੁਝ ਨਹੀਂ ਦੇਖਿਆ।
ਕੋਈ ਪਹਿਲੇ ਕੋਈ ਤੁਹਾਨੂੰ ਧਮਕੀ ਜਾਂ ਕੋਈ ਏਦਾਂ ਦੀ ਕੋਈ?
ਨਹੀਂ, ਇਸ ਤਰ੍ਹਾਂ ਦਾ ਕੋਈ ਇਨ ਰਾਈਟਿੰਗ ਤਾਂ ਨਹੀਂ ਹੈ। ਬਾਕੀ ਥ੍ਰੈਟ ਪਰਸੈਪਸ਼ਨ ਤਾਂ ਪੁਲਿਸ ਨੇ ਦੇਖਣਾ ਹੁੰਦਾ ਕਿੰਨਾ ਕੁ ਹੈ, ਉਹਦੇ ਮੁਤਾਬਿਕ ਹੁੰਦਾ।
ਨਹੀਂ, ਕਦੀ ਆਇਆ ਇਸ ਬਾਰੇ? ਕਦੀ ਇਸ ਬਾਰੇ ਆਇਆ?
ਭਾਈ ਸਾਹਿਬ, ਇਹ ਤਾਂ ਹੁਣ ਪੁਲਿਸ ਨੇ ਦੇਖਣਾ ਹੁੰਦਾ ਥ੍ਰੈਟ ਪਰਸੈਪਸ਼ਨ ਜਿਹੜਾ ਹੈਗਾ ਕਿ ਵੀ ਕਿਸ ਨੂੰ ਕਿੰਨਾ ਹੈਗਾ, ਉਹਦੇ ਮੁਤਾਬਿਕ ਚਾਰ ਸਿਕਿਉਰਿਟੀ ਵਾਲੇ ਹੈਗੇ ਆ ਮੇਰੇ ਕੋਲ।
ਨਹੀਂ, ਕਿੱਦਾਂ ਕਾਲੀਆ ਸਾਹਿਬ, ਕਿੱਦਾਂ ਫੋਨ ਤੇ ਧਮਕੀ ਆਉਂਦੀ ਆ ਵੀ?
ਨਹੀਂ, ਐਸਾ ਨਹੀਂ, ਐਸਾ ਨਹੀਂ, ਐਸਾ ਕੁਛ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮਨੋਰੰਜਨ ਕਾਲੀਆ, ਜਿਨ੍ਹਾਂ ਦੇ ਘਰ ਦੇ ਵਿੱਚ ਗ- ਜੋ ਹੈ ਧਮਾਕਾ ਹੁੰਦਾ ਹੈ। ਧਮਾਕੇ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਦਰਵਾਜ਼ੇ ਕਿਹੜੇ ਲੱਗੇ ਸੀ, ਉਹ ਦੂਰ ਦੂਰ ਤੱਕ ਕਿਹੜੇ ਦਰਵਾਜ਼ੇ ਲੱਗੇ ਸੀ ਉਹ ਤੋੜ ਦਿੱਤੇ ਗਏ। ਮੌਕੇ ਤੇ ਏਡੀਸੀਪੀ ਮੌਕੇ ਤੇ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੱਡੀ ਦੀ ਜਾਂਚ ਕੀਤੀ ਜਾ ਰਹੀ ਹੈ। ਤੁ- ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ। ਵੱਡੀ ਖਬਰ ਕਿਹੜੀ ਹੈ? ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਬਲਾਸਟ ਹੋ ਗਿਆ, ਜਿਸ ਦੇ ਵਿੱਚ ਹਾਲੇ ਤੱਕ ਕਿਸੇ ਅਹ, ਕੈਮਰੇ ਦੇ ਵਿੱਚ ਹਾਲੇ ਦੇਖਿਆ ਨਹੀਂ ਜਾ ਰਿਹਾ ਕਿ ਇਸ ਕਿੰਨੇ ਨੌਜਵਾਨ ਆਉਂਦੇ ਨੇ, ਕਿੰਨੇ ਦੇ ਵਿੱਚ ਕੀ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ। ਤੁਸੀਂ ਦੇਖੋ, ਇਹ ਖੱਡਾ ਹੋਇਆ ਪਿਆ, ਖੱਡੇ ਤੇ ਜੋ ਬਲਾਸਟ ਹੋਣ ਤੋਂ ਬਾਅਦ ਗੱਡੀਆਂ ਦੇ ਜੋ ਸ਼- ਅਹ ਗੱਡੀਆਂ ਦੇ ਸ਼ੀਸ਼ੇ ਇਹ ਜੋ ਹੈ ਟੁੱਟੇ ਹੋਏ ਨੇ। ਘਰ ਦੀ ਕਿਚਨ ਜੋ ਹੈ ਤੁਸੀਂ ਦੇਖ ਰਹੇ ਹੋ, ਕਿਚਨ ਦੇ ਵਿੱਚ ਵੀ ਇੱਕ ਧਮਾਕਾ ਹੁੰਦਾ ਦੂਰ ਦੂਰ ਤੱਕ ਰਿਹਾ। ਇਹ ਘਰ ਦੇ ਦਰਵਾਜ਼ੇ, ਖਿੜਕੀਆਂ ਇਹ ਟੁੱਟ ਜਾਂਦੀਆਂ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਮਨੋਰੰਜਨ ਕਾਲੀਆ ਦੇ ਘਰ ਬਲਾਸਟ ਹੁੰਦਾ ਹੈ। ਬਲਾਸਟ ਤੋਂ ਬਾਅਦ ਤੁਸੀਂ ਤਸਵੀਰਾਂ, ਬਲਾਸਟ ਦਾ ਕਾਰਨ ਨਹੀਂ ਪਤਾ ਲੱਗਿਆ ਕਿੰਨੇ ਜਾਣੇ ਕਿੰਨੇ ਜਾਣੇ ਸੀ, ਕੀ ਨੁਕਸਾਨ ਸੀ।
ਆ ਮੋਟਰਸਾਈਕਲ ਇੱਧਰਲੇ ਪਾਸੇ
ਇਸ ਬਾਰੇ ਅਸੀਂ ਏਡੀਸੀਪੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਇੱਧਰ ਦੀ ਆ ਜਾਓ, ਇੱਧਰ ਦੀ ਆ ਜਾਓ ਭਾਜੀ, ਇੱਧਰ
ਏਡੀਸੀ ਯਾਰ ਭਾਜੀ, ਏਦਾਂ ਨਾ ਕਰੋ, ਮੈਂ ਚੱਲ
ਸੁਣੋ ਯਾਰ, ਇੱਧਰੋਂ ਆ ਜਾਓ ਨਾ
ਯਾਰ।
ਜਾਣਾ, ਉਹ ਖੱਡਾ ਨਾ।
ਬੇਟਾ, ਇੱਕ ਵਾਰੀ ਤੁਹਾਨੂੰ
ਭਲਵਾਨਾ, ਗੱਲ ਸੁਣ, ਇਹੀ ਤਾਂ ਕਵਰ ਕਰਦੇ ਜ਼ਰੂਰੀ ਥੋੜਾ ਵੀ ਇੱਧਰ ਦੀ ਜਾਣਾ ਸੀ।
ਤੁਸੀਂ ਬਾਰ-ਬਾਰ ਉੱਥੇ ਨਾ
ਇੱਧਰ ਕੀ ਫਰਕ ਆ ਭਾਜੀ?
ਭਾਜੀ, ਨਾ ਏਦਾਂ ਕਰੋ, ਫਿਰ ਅਸੀਂ ਫਿਰ ਆਪਾਂ ਤੁਹਾਡੇ ਖਿਲਾਫ ਫਿਰ ਨਾ ਬੋਲੋ ਸਰ, ਆਪਾਂ ਗੱਲ ਕਰਦੇ ਮੈਂ ਨਾ ਤੁਹਾਡੇ ਅਫਸਰਾਂ
ਅਸੀਂ ਤੁਸੀਂ ਕਰ ਰਹੇ ਹੋ, ਅਸੀਂ ਨਹੀਂ ਕਰ ਰਹੇ, ਅਸੀਂ ਨਹੀਂ ਕਰ ਰਹੇ, ਤੁਸੀਂ
ਉਹ
ਨਾਲ।
ਕਰ ਰਹੇ ਹੋ। ਅਸੀਂ
ਆਇਆ ਯਾਰ, ਇੱਧਰ ਆਇਆ
ਤੁਹਾਡੇ ਕੋਲ ਪੁੱਛ ਦੂਰੀ ਦੇ ਥਾ- ਥਾਣੇ ਤੋਂ ਬਾਹਰ ਨਹੀਂ
ਤੁਹਾਨੂੰ ਬਾਰ-ਬਾਰ ਰੋਕ ਰਹੇ ਵੀ ਜੀ ਜਾਂਚ ਹੋਣੀ ਹੈ।
ਯਾਰ, ਸਾਨੂੰ ਤੇ ਆਪਣਾ ਕੰਮ ਕਰ ਲੈਣ।
ਤੁਹਾਡੇ ਕੋਲ ਬੰਦ। ਸਰ, ਇਹ ਕੀ ਮਾਮਲਾ ਕੀ ਹੈਗਾ? ਕਿੰਨੇ ਵਜੇ
ਦੱਸਦਾ ਮਾੜਾ ਜਿਹਾ, ਅਸੀਂ ਉਹ ਬੁਲਾਈ ਹੋਈ ਟੀਮ ਆ ਰਹੀ ਆ, ਅਸੀਂ ਦੱਸਦੇ ਆ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਿਆ?
ਇਹ ਸਵਾ ਕੁ ਇੱਕ ਵਜੇ ਫੋਨ ਆਇਆ ਸੀ, ਉਦੋਂ ਹੀ ਆ ਗਏ ਇੱਥੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਡੀ ਖਬਰ ਜਲੰਧਰ ਤੋਂ ਵਿੱਚ ਉਹਦੀ ਆ ਰਹੀ ਹੈ, ਜੋ ਬਲਾਸਟ ਮ- ਜੋ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਏ ਦੇ ਘਰ ਦੇਰ ਰਾਤ ਨੂੰ ਬਲਾਸਟ ਹੁੰਦਾ। ਬਲਾਸਟ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਉਹਨਾਂ ਦੀਆਂ ਗੱਡੀਆਂ ਗੱਡੀਆਂ ਹੋਰ ਵੀ ਕਿਹੜੇ ਤੁਸੀਂ ਆ ਘਰ ਦੇ ਆਸੇ-ਪਾਸੇ ਦੇ ਦਰਵਾਜ਼ੇ ਇਹ ਜੋ ਹੈ ਬਲਾਸਟ ਹੋਇਆ ਤੋਂ ਉਸ ਤੋਂ ਬਾਅਦ ਜੋ ਹੈ ਨ- ਹੋਇਆ। ਇਸ ਦੇ ਉੱਤੇ ਪੁਲਿਸ ਮੌਕੇ ਤੇ ਅਫਸਰ, ਸੀਨੀਅਰ ਅਫਸਰ ਮੌਕੇ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ।
ਹੈਪੀ।
ਜਲੰਧਰ ਦੇ ਵਿੱਚ ਬੀਜੇਪੀ ਦੇ ਮਨੋਰੰਜਨ ਕਾਲੀਏ ਦੇ ਘਰ ਜੋ ਹੈ ਬਲਾਸਟ ਹੁੰਦਾ ਹੈ ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਸਿਸਟਰ, ਉਹਨਾਂ ਦੀਆਂ ਭਾਂਜੀਆਂ ਵੀ ਸੀ ਅੰਦਰ। ਜਦੋਂ ਇਸ ਬਾਰੇ ਜਦੋਂ ਸਿਕਿਉਰਿਟੀ ਨੂੰ ਪਤਾ ਲੱਗਦਾ ਹੈ, ਪੁਲਿਸ ਨੂੰ, ਅਹ, ਜਦੋਂ ਅੰਦਰ ਗਨਮੈਨ ਸੁੱਤਾ ਹੁੰਦਾ ਤੇ ਉਹਨੂੰ ਜਦੋਂ ਪਤਾ ਲੱਗਦਾ ਤੇ ਉਹ ਉਸੇ ਟਾਈਮ ਮੌਕੇ ਤੇ ਕੁਛ ਹੀ ਦੂਰੀ ਤੇ ਪੁਲਿਸ ਦਾ ਥਾਣਾ ਵੀ ਹੈ, ਡਿਵੀਜ਼ਨ ਨੰਬਰ ਤਿੰਨ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਦੇਰ ਰਾਤ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਬਲਾਸਟ ਹੋ ਰਿਹਾ, ਬਲਾਸਟ ਹੋਇਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਦ- ਜੋ ਹੈ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਧਮਾਕਾ ਹੁੰਦਾ, ਜਿਸ ਦੇ ਤੁਹਾਨੂੰ ਦੱਸ ਦਈਏ ਜੋ ਬੀਜੇਪੀ ਦੇ ਸੀਨੀਅਰ ਲੀਡਰ ਹੈ ਮਨੋਰੰਜਨ ਕਾਲੀਏ ਦੇ ਘਰ ਦੇ ਵਿੱਚ ਦੇਰ ਰਾਤ ਨੂੰ ਜੋ ਹੈ ਅ, ਇੱਥੇ ਉਹਨਾਂ ਦੇ ਘਰ ਦੇ ਵਿੱਚ ਧਮਾਕਾ ਹੁੰਦਾ। ਧਮਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਮਨੋਰੰਜਨ ਕਾਲੀਆ ਜੋ ਬੀਜੇਪੀ ਦੇ ਜੋ ਸੀਨੀਅਰ ਲੀਡਰ ਹੈਗੇ ਨੇ, ਉਹਨਾਂ ਦੇ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਵੱਡੀ ਖਬਰ, ਜਲੰਧਰ 'ਚ ਵੱਡੀ ਖਬਰ ਆਈ ਹੈ। ਦ- ਤੁਸੀਂ ਦੇਖ ਰਹੇ ਹੋ ਜੋ ਦੱਸਿਆ ਜਾ ਰਿਹਾ ਉੱਥੇ ਉੱਤੇ ਤੁਸੀਂ ਦੇਖ ਰਹੇ ਹੋ ਇਸ ਮੋੜ ਅਹ ਤੁਹਾਨੂੰ ਦਿਖਾ ਰਿਹਾ ਫਰਸ਼ ਦੇ ਖੱਡਾ ਵੀ ਹੋਇਆ ਪਿਆ। ਜਦੋਂ ਇੱਥੇ ਜਦੋਂ ਧਮਾਕਾ ਹੁੰਦਾ, ਧਮਾਕੇ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਨੁਕਸਾਨ ਕੀ ਹੋਇਆ। ਨੁਕਸਾਨ ਇਹ ਜਾਨੀ ਨੁਕਸਾਨ ਤੇ ਨਹੀਂ ਹੋਇਆ। ਅੰਦਰ ਸੀ ਜੋ ਸੀਨੀਅਰ ਲੀਡਰ ਮਨੋਰੰਜਨ ਕਾਲੀਆ, ਉਹਨਾਂ ਦਾ ਪਰਿਵਾਰ ਉਹ ਅੰਦਰ ਸੁੱਤੇ ਹੋਏ ਸੀ। ਇੱਕੋ ਦਮ ਉਹਨਾਂ ਨੂੰ ਧਮਾਕਾ ਹੁੰਦਾ। ਧਮਾਕੇ ਤੋਂ ਬਾਅਦ ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਦੇ ਆ ਤੇ ਤੇ ਪੂਰਾ ਖਿਲਰਿਆ ਖਿਲਰਿਆ ਚੂਰਾ ਚੂਰ ਹੋਇਆ ਹੋਇਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਗੱਡੀ ਦਾ ਹਾਲਾਤ ਤੁਸੀਂ ਦੇਖ ਰਹੇ ਹੋ, ਸ਼ੀਸ਼ੇ ਟੁੱਟ ਚੁੱਕੇ ਨੇ ਇਹ ਤੇ ਬ- ਜੋ ਹੈ ਨੁਕਸਾਨ ਕਿਹੜਾ ਜਾਨੀ ਨੁਕਸਾਨ ਤੇ ਨਹੀਂ ਹੋਇਆ, ਮਾਲੀ ਨੁਕਸਾਨ ਹੋ ਚੁੱਕਾ ਹੈ। ਬਾਈ ਜੀ, ਇਹ ਅੰਕਲ ਤੁਸੀਂ ਅੰਦਰ ਸਿਕਿਉਰਿਟੀ ਦੇ?
ਹਾਂਜੀ ਸਰ।
ਕਿੰਨੇ ਵਜੇ ਤੁਹਾਨੂੰ ਇਹ ਕਿਹੜੀ ਇੱਕ ਪਤਾ ਲੱਗਦਾ ਹੈ?
ਸਾਢੇ ਬਾਰਾਂ ਪੌਣੇ ਇੱਕ ਵਜੇ ਦੇ ਕਰੀਬ। ਬਲਾਸਟ ਦਾ ਟਾਈਮ ਤਾਂ ਨਹੀਂ ਦੇਖਿਆ ਜੀ।
ਜੀ, ਇਹ ਕੀ ਪਤਾ ਕਿੱਦਾਂ ਲੱਗਿਆ ਹੈਗਾ?
ਧਮਾਕਾ ਹੋਇਆ ਜੀ, ਆਵਾਜ਼।
ਅੱਛਾ ਜੀ।
ਹਾਂਜੀ।
ਜਦੋਂ ਤੁਸੀਂ ਬਾਹਰ ਆ ਕੇ ਦੇਖਦੇ ਕੀ?
ਧੂੰਆਂ ਹੀ ਧੂੰਆਂ ਸੀਗਾ ਅੰਦਰ ਬਾਹਰ।
ਧੂੰਆਂ ਧੂੰਆਂ।
ਹਾਂਜੀ।
ਇਹ ਸਾਢੇ ਬਾਰਾਂ ਇੱਕ ਵਜੇ ਤੱਕ ਪਤਾ ਲੱਗਿਆ ਕਿੰਨੇ ਜਾਣੇ?
ਨਹੀਂ ਨਹੀਂ, ਕੋਈ ਪਤਾ ਨਹੀਂ ਅੰਦਰ।
ਕੋਈ ਪਤਾ ਨਹੀਂ ਲੱਗਿਆ।
ਨਹੀਂ।
ਤੇ ਜਦੋਂ ਬਾਹਰ ਆ ਕੇ ਦੇਖਦੇ ਹੋ ਤੇ ਧੂੰਆਂ ਧੂੰਆਂ ਤੋਂ ਬਾਅਦ ਉਸ ਤੋਂ ਬਾਅਦ ਕੀ ਇਸ ਬਾਰੇ ਕਾਲੀਆ ਸਾਹਿਬ ਵੀ ਅੰਦਰ?
ਹਾਂਜੀ, ਅੰਦਰ ਸੀ। ਸਾਹਿਬ ਨੂੰ ਉਠਾਇਆ ਫਿਰ ਮੈਂ।
ਅੱਛਾ।
ਉਠਾਇਆ ਸਾਹਿਬ ਨੂੰ ਤੇ ਸਾਹਿਬ ਆਏ ਫਿਰ ਬਾਹਰ ਤਿੰਨ ਨੰਬਰ ਥਾਣੇ 'ਚ ਗਿਆ, ਉੱਥੇ ਮੈਂ ਦਿੱਤਾ ਦੱਸਿਆ ਉਹਨਾਂ ਨੂੰ, ਉਹ ਮੁਲਾਜ਼ਮ ਆਪਣੇ ਆ ਗਏ ਉਹਨਾਂ ਦੇ।
ਕੁ- ਕੁਛ ਹੀ ਦੂਰੀ ਤੇ ਥਾਣਾ ਵੀ ਹੈ ਤੇ ਕੁਛ ਹੀ ਦੂਰੀ ਤੇ ਕਾਲੀਆ ਸਾਹਿਬ ਦਾ। ਇੱਕੋ ਦਮ ਇਹ ਕਿਹੜਾ ਕੀ ਬਲਾਸਟ ਹੁੰਦਾ ਹੈ ਕਿਆ ਅ, ਕੋਈ ਧਮਾਕਾ ਬ- ਬੰਬ ਦਾ ਹੋਇਆ ਸੀ ਜਾਂ
ਹਾਂਜੀ ਹਾਂਜੀ।
ਪਤਾ ਨਹੀਂ ਲੱਗਦਾ ਬੰਬ ਦਾ ਕਾਹਦਾ ਇੰਨਾ ਬਲਾਸਟ ਹੋਇਆ ਜੀ ਇੰਨਾ।
ਓਕੇ, ਮੌਕੇ ਤੇ ਪੁਲਿਸ ਆ ਗਈ?
ਹਾਂਜੀ, ਬਿਲਕੁਲ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਡੇ ਨਾਲ ਏਡੀਸੀਪੀ ਏਡੀਸੀਪੀ ਸਾਹਿਬ, ਇਹ ਕੀ ਮਾਮਲਾ ਕੀ ਹੈਗਾ ਸਰ?
ਬਾਹਰ ਆ ਜਾਓ, ਬਾਹਰ ਮੈਂ ਦੱਸਦਾ, ਆ ਜਾਓ, ਆ ਜਾਓ।
ਇਹ ਅਸੀਂ ਇਹ ਕਾਲੀਆ ਸਾਹਿਬ ਮੌਕੇ ਤੇ ਇਹ ਮੌਕੇ ਤੇ ਨੇ, ਮੌਕੇ ਤੇ ਬੀਜੇਪੀ ਦੇ ਲੀਡਰਸ਼ਿਪ ਵੀ ਪਹੁੰਚ। ਕਾਲੀਆ ਸਾਹਿਬ, ਇਹ ਕਿੰਨੇ ਵਜੇ ਦੇ ਕਰੀਬ ਹੁੰਦਾ, ਤੁਹਾਨੂੰ ਕਿੱਦਾਂ ਪਤਾ ਲੱਗਦਾ?
ਤੇ ਧਮਾਕਾ ਹੋਇਆ ਕਾਫੀ ਅਹ, ਲਗਭਗ ਇੱਕ ਔਰ ਡੇਢ ਦੇ ਵਿੱਚ, ਤੇ ਮੈਂ ਤੇ ਮੈਂ ਦਿਮਾਗ ਦਿਮਾਗ 'ਚ ਆਇਆ, ਸੋ ਸੁੱਤਾ ਹੋਇਆ ਸੀਗਾ ਕਿ ਵੀ ਦਿਮਾਗ 'ਚ ਆਇਆ ਕਿ ਵੀ ਟਰਾਂਸਫਾਰਮਰ ਇੱਥੇ ਪਾਸ ਹੈਗਾ, ਉਹ ਸ਼ਾਇਦ ਉਹ ਫਟਿਆ ਹੋਏਗਾ। ਫਿਰ ਦੂਸਰਾ ਆਇਆ ਕਿ ਵੀ ਸ਼ਾਇਦ ਅ, ਜਿਹੜਾ ਹੈਗਾ ਕਿ ਵੀ ਬੱਦਲ ਕੋ ਫਟਿਆ ਜਾਂ ਕੀ ਹੋਇਆ। ਫਿਰ ਮੈਂ ਸੋ ਗਿਆ। ਫਿਰ ਬਾਅਦ 'ਚੋਂ ਇੱਥੋਂ ਵਿਜੇ ਢਾਬੇ ਤੋਂ ਬੰਦੇ ਲੋਕ ਆਏ ਇਕੱਠੇ ਹੋ ਕੇ, ਕਹਿੰਦੇ ਬਲਾਸਟ ਹੋਇਆ। ਜਦ ਬਾਹਰ ਦੇਖਿਆ ਤੇ ਕੱਚ ਬਿਖਰਿਆ ਸਾਰਾ। ਹੁਣ ਤੁਸੀਂ ਦੇਖੋ ਕਿ ਬਈ ਆਹ ਪਾਰਟੀਸ਼ਨ ਸੀਗੀ, ਦਰਵਾਜ਼ਾ ਸਾਰਾ ਟੁੱਟ ਗਿਆ, ਦਸ ਫੁੱਟ ਅੱਗੇ ਤੇ ਗਿਆ ਬਲਾਸਟ। ਫਿਰ ਕਾਰ ਦੇ ਕਾਰ ਦਾ ਵੀ, ਖੜੀ ਕਾਰ ਦੇ ਵਿੱਚੋਂ ਸਾਰੇ ਡੈਮੇਜ ਹੋ ਗਈ, ਸਾਰੀ ਜਿਹੜੀ ਹੈਗੀ ਆ ਫਿਟਿੰਗ ਜਿਹੜੀਆਂ ਹੋਈਆਂ ਹੋਈਆਂ ਉਹ ਡੈਮੇਜ ਹੋ ਗਈਆਂ, ਫੋਟੋਆਂ ਗਿਰ ਗਈਆਂ। ਉਹਨੇ ਖਾਣੇ ਵਾਲਾ ਕਮਰਾ ਕਾਫੀ ਦੂਰ ਹੈ, ਉਹਦੇ ਵੀ ਸ਼ੀਸ਼ੇ ਟੁੱਟੇ ਹੋਏ।
ਕਾਲੀਆ ਸਾਹਿਬ, ਇਹ ਘਰ ਦੇ ਵਿੱਚ ਕੌਣ ਕੌਣ ਸੀ ਤੁਹਾਡੇ ਤੋਂ ਇਲਾਵਾ?
ਮੈਂ ਸੀ, ਮੇਰੀ ਸਿਸਟਰ ਹੈ, ਭਾਂਜੀ ਹੈ, ਉਹਦੀ ਬੱਚੀ ਹੈ, ਹੋਰ ਕੰਮ ਕਰਨ ਵਾਲੇ ਹੈਗੇ ਆ।
ਅੱਛਾ, ਕਿ ਧਮਾਕਾ ਹੁੰਦਾ ਹੈ, ਉਸ ਆਪਾਂ ਸ- ਤੁਹਾਡੇ ਗਨਮੈਨ ਨਾਲ ਗੱਲ ਕੀਤੀ, ਕਹਿੰਦੇ ਇੱਕੋ ਦਮ ਜਦੋਂ ਮੈਂ ਬਾਹਰ ਆ ਕੇ ਦੇਖਦਾ ਤਾਂ ਪੂਰਾ ਧੂੰਆਂ ਧੂੰਆਂ ਹੋ ਗਿਆ।
ਮੈਂ ਲੇਟ ਲੇਟ ਉੱਠਿਆ, ਮੈਂ ਕਹਾਂ ਫਿਰ ਪਹਿਲਾਂ ਸਿਸਟਰ ਉੱਠੀ, ਉਹਨਾਂ ਨੇ ਜਗਾਇਆ ਤੇ ਮੁੰਡਾ ਸੌਰਵ ਹੈ, ਉਹਨੇ ਫਿਰ ਨੌਕ ਕੀਤਾ, ਕਹਿੰਦਾ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ। ਮੈਂ ਬਾਹਰ ਆ ਕੇ ਦੇਖਿਆ ਸਾਰਾ।
ਕਾਲੀਆ ਸਾਹਿਬ, ਘਰ ਦੇ ਬਾਹਰ ਚਾਰੋਂ ਪਾਸੇ ਅਹ, ਕੈਮਰੇ ਲੱਗੇ ਹੋਏ ਨੇ, ਕਿਆ ਕੈਮਰੇ ਦੇ ਵਿੱਚ ਆਇਆ?
ਉਹ ਖੰਗਾਲ ਰਹੇ ਆ, ਆਪਣੇ ਪੁਲਿਸ ਅਫਸਰ ਆਏ ਆ, ਹੁਣ ਐਸਪੀ ਹੈੱਡਕੁਆਟਰ ਨਹੀਂ ਆਏ, ਉਹ ਦੇਖ ਰਹੇ ਆ।
ਤੁਸੀਂ ਕਦੋਂ ਦੇ ਤੋਂ ਹੋਇਆ ਇਸ ਬਾਰੇ, ਤੁਸੀਂ ਇਸ ਬਾਰੇ ਕੈਮਰੇ ਦੇ ਵਿੱਚ ਦੇਖਿਆ ਵੀ ਕਿੰਨੇ ਨੌਜਵਾਨ ਕਿੱਦਾਂ ਆਏ ਹੈ?
ਨਹੀਂ, ਹਾਲੇ ਮੈਂ ਕੁਝ ਨਹੀਂ ਦੇਖਿਆ।
ਕੋਈ ਪਹਿਲੇ ਕੋਈ ਤੁਹਾਨੂੰ ਧਮਕੀ ਜਾਂ ਕੋਈ ਏਦਾਂ ਦੀ ਕੋਈ?
ਨਹੀਂ, ਇਸ ਤਰ੍ਹਾਂ ਦਾ ਕੋਈ ਇਨ ਰਾਈਟਿੰਗ ਤਾਂ ਨਹੀਂ ਹੈ। ਬਾਕੀ ਥ੍ਰੈਟ ਪਰਸੈਪਸ਼ਨ ਤਾਂ ਪੁਲਿਸ ਨੇ ਦੇਖਣਾ ਹੁੰਦਾ ਕਿੰਨਾ ਕੁ ਹੈ, ਉਹਦੇ ਮੁਤਾਬਿਕ ਹੁੰਦਾ।
ਨਹੀਂ, ਕਦੀ ਆਇਆ ਇਸ ਬਾਰੇ? ਕਦੀ ਇਸ ਬਾਰੇ ਆਇਆ?
ਭਾਈ ਸਾਹਿਬ, ਇਹ ਤਾਂ ਹੁਣ ਪੁਲਿਸ ਨੇ ਦੇਖਣਾ ਹੁੰਦਾ ਥ੍ਰੈਟ ਪਰਸੈਪਸ਼ਨ ਜਿਹੜਾ ਹੈਗਾ ਕਿ ਵੀ ਕਿਸ ਨੂੰ ਕਿੰਨਾ ਹੈਗਾ, ਉਹਦੇ ਮੁਤਾਬਿਕ ਚਾਰ ਸਿਕਿਉਰਿਟੀ ਵਾਲੇ ਹੈਗੇ ਆ ਮੇਰੇ ਕੋਲ।
ਨਹੀਂ, ਕਿੱਦਾਂ ਕਾਲੀਆ ਸਾਹਿਬ, ਕਿੱਦਾਂ ਫੋਨ ਤੇ ਧਮਕੀ ਆਉਂਦੀ ਆ ਵੀ?
ਨਹੀਂ, ਐਸਾ ਨਹੀਂ, ਐਸਾ ਨਹੀਂ, ਐਸਾ ਕੁਛ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਮਨੋਰੰਜਨ ਕਾਲੀਆ, ਜਿਨ੍ਹਾਂ ਦੇ ਘਰ ਦੇ ਵਿੱਚ ਗ- ਜੋ ਹੈ ਧਮਾਕਾ ਹੁੰਦਾ ਹੈ। ਧਮਾਕੇ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਦਰਵਾਜ਼ੇ ਕਿਹੜੇ ਲੱਗੇ ਸੀ, ਉਹ ਦੂਰ ਦੂਰ ਤੱਕ ਕਿਹੜੇ ਦਰਵਾਜ਼ੇ ਲੱਗੇ ਸੀ ਉਹ ਤੋੜ ਦਿੱਤੇ ਗਏ। ਮੌਕੇ ਤੇ ਏਡੀਸੀਪੀ ਮੌਕੇ ਤੇ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੱਡੀ ਦੀ ਜਾਂਚ ਕੀਤੀ ਜਾ ਰਹੀ ਹੈ। ਤੁ- ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ। ਵੱਡੀ ਖਬਰ ਕਿਹੜੀ ਹੈ, ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਬਲਾਸਟ ਹੋ ਗਿਆ, ਜਿਸ ਦੇ ਵਿੱਚ ਹਾਲੇ ਤੱਕ ਕਿਸ ਕੈਮਰੇ ਦੇ ਵਿੱਚ ਹੱਲੇ ਦੇਖਿਆ ਨਹੀਂ ਜਾ ਰਿਹਾ ਕਿ ਇਸ ਕਿੰਨੇ ਨੌਜਵਾਨ ਆਉਂਦੇ ਨੇ, ਕਿੰਨੇ ਦੇ ਵਿੱਚ ਕੀ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ। ਤੁਸੀਂ ਦੇਖੋ, ਇਹ ਖੱਡਾ ਹੋਇਆ ਪਿਆ, ਖੱਡੇ ਤੇ ਜੋ ਬਲਾਸਟ ਹੋਣ ਤੋਂ ਬਾਅਦ ਗੱਡੀਆਂ ਦੇ ਜੋ ਸ਼- ਇਹ ਗੱਡੀਆਂ ਦੇ ਸ਼ੀਸ਼ੇ ਇਹ ਜੋ ਹੈ ਟੁੱਟੇ ਹੋਏ ਨੇ। ਘਰ ਦੀ ਕਿਚਨ ਜੋ ਹੈ, ਤੁਸੀਂ ਦੇਖ ਰਹੇ ਹੋ, ਕਿਚਨ ਦੇ ਵਿੱਚ ਵੀ ਇੱਕ ਧਮਾਕਾ ਹੁੰਦਾ ਦੂਰ ਦੂਰ ਤੱਕ ਰਿਹਾ। ਇਹ ਘਰ ਦੇ ਦਰਵਾਜ਼ੇ, ਖਿੜਕੀਆਂ ਇਹ ਟੁੱਟ ਜਾਂਦੀਆਂ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਮਨੋਰੰਜਨ ਕਾਲੀਆ ਦੇ ਘਰ ਬਲਾਸਟ ਹੁੰਦਾ ਹੈ। ਬਲਾਸਟ ਤੋਂ ਬਾਅਦ ਤੁਸੀਂ ਤਸਵੀਰਾਂ, ਬਲਾਸਟ ਦਾ ਕਾਰਨ ਨਹੀਂ ਪਤਾ ਲੱਗਿਆ ਕਿੰਨੇ ਜਾਣੇ ਕਿੰਨੇ ਜਾਣੇ ਸੀ, ਕੀ ਨੁਕਸਾਨ ਸੀ।
ਆ ਮੋਟਰਸਾਈਕਲ ਦੇ ਇੱਧਰਲੇ ਪਾਸੇ ਬਣਾ ਲਓ।
ਇਸ ਬਾਰੇ ਅਸੀਂ ਏਡੀਸੀਪੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਇੱਧਰ ਦੀ ਇੱਧਰ ਦੀ ਆ ਜਾਓ ਭਾਜੀ, ਇੱਧਰ ਦੀ ਆ ਜਾਓ, ਇੱਧਰ ਦੀ ਆ ਜਾਓ ਭਾਜੀ, ਇੱਧਰ ਦੀ ਆ ਜਾਓ।
ਏਡੀ ਯਾਰ ਭਾਜੀ, ਏਦਾਂ ਨਾ ਕਰੋ, ਮੈਂ ਚੱਲਿਆ ਉਹ ਖੱਡਾ ਨਾ।
ਮੈਂ ਮੈਂ ਨਹੀਂ, ਫਿਰ ਇੱਧਰ ਦੀ ਜ਼ਰੂਰੀ ਆ ਭਲਵਾਨਾ ਗੱਲ ਸੁਣ, ਇਹੀ ਤਾਂ ਕਵਰ ਕਰ ਜ਼ਰੂਰੀ ਥੋੜਾ ਵੀ ਇੱਧਰ ਦੀ ਜਾਣਾ ਸੀ, ਉੱਪਰ ਦੀ ਹੋ ਜਾਓ, ਇੱਧਰ ਦੀ ਇੱਧਰ ਕੀ ਫਰਕ ਆ
ਤੁਸੀਂ ਬਾਰ-ਬਾਰ ਉੱਥੇ ਨਾ
ਭਾਜੀ, ਨਾ ਏਦਾਂ ਕਰੋ, ਫਿਰ ਅਸੀਂ ਫਿਰ ਆਪਾਂ ਤੁਹਾਡੇ ਖਿਲਾਫ ਨਾ ਬੋਲੋ ਸਰ, ਆਪਾਂ ਗੱਲ ਕਰਦੇ ਮੈਂ ਨਾ ਤੁਹਾਡੇ ਅਫਸਰਾਂ ਨਾਲ।
ਭਾਜੀ? ਅਸੀਂ ਤੁਸੀਂ ਕਰ ਰਹੇ ਹੋ, ਅਸੀਂ ਨਹੀਂ ਕਰ ਰਹੇ, ਅਸੀਂ ਨਹੀਂ ਕਰ ਰਹੇ, ਤੁਸੀਂ ਕਰ ਰਹੇ ਹੋ।
ਆਇਆ ਯਾਰ
ਅਸੀਂ ਤੁਹਾਨੂੰ ਬਾਰ-ਬਾਰ ਰੋਕ ਰਹੇ ਵੀ ਜਾਂਚ ਹੋਣੀ ਹੈ।
ਤੁਹਾਡੇ ਕੋਲ ਪੁੱਛ ਦੂਰੀ ਦੇ ਥਾ- ਥਾਣੇ ਤੋਂ ਬਾਹਰ ਨਹੀਂ, ਤੁਹਾਡੇ ਕੋਲ ਬੰਦ ਨਹੀਂ।
ਯਾਰ, ਸਾਨੂੰ ਤੇ ਆਪਣਾ ਕੰਮ ਕਰ ਲੈਣ।
ਸਰ, ਇਹ ਕੀ ਮਾਮਲਾ ਕੀ ਹੈਗਾ? ਕਿੰਨੇ ਵਜੇ
ਦੱਸਦਾ ਮਾੜਾ ਜਿਹਾ, ਅਸੀਂ ਉਹ ਬੁਲਾਈ ਹੋਈ ਟੀਮ ਆ ਰਹੀ ਆ, ਅਸੀਂ ਦੱਸਦੇ ਹਾਂ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਿਆ?
ਇਹ ਸਵਾ ਕੁ ਇੱਕ ਵਜੇ ਫੋਨ ਆਇਆ ਸੀ, ਉਦੋਂ ਹੀ ਆ ਗਏ ਇੱਥੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਡੀ ਖਬਰ ਜਲੰਧਰ ਤੋਂ ਵਿੱਚ ਉਹਦੀ ਆ ਰਹੀ ਹੈ, ਜੋ ਬਲਾਸਟ, ਜੋ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਏ ਦੇ ਘਰ ਦੇਰ ਰਾਤ ਨੂੰ ਬਲਾਸਟ ਹੁੰਦਾ। ਬਲਾਸਟ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਉਹਨਾਂ ਦੀਆਂ ਗੱਡੀਆਂ ਗੱਡੀਆਂ ਹੋਰ ਵੀ ਕਿਹੜੇ ਤੁਸੀਂ ਆ ਘਰ ਦੇ ਆਸੇ-ਪਾਸੇ ਦੇ ਦਰਵਾਜ਼ੇ ਇਹ ਜੋ ਹੈ ਬਲਾਸਟ ਹੋਇਆ ਤੋਂ ਉਸ ਤੋਂ ਬਾਅਦ ਜੋ ਹੈ ਨ- ਹੋਇਆ।
ਚੱਲ।
ਇਸ ਦੇ ਉੱਤੇ ਪੁਲਿਸ ਮੌਕੇ ਤੇ ਅਫਸਰ, ਸੀਨੀਅਰ ਅਫਸਰ ਮੌਕੇ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ।
ਹੈਪੀ।
ਜਲੰਧਰ ਦੇ ਵਿੱਚ ਬੀਜੇਪੀ ਦੇ ਮਨੋਰੰਜਨ ਕਾਲੀਏ ਦੇ ਘਰ ਜੋ ਹੈ ਬਲਾਸਟ ਹੁੰਦਾ ਹੈ ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਸਿਸਟਰ, ਉਹਨਾਂ ਦੀਆਂ ਭਾਂਜੀਆਂ ਵੀ ਸੀ ਅੰਦਰ। ਕਿ ਉਸ ਇਸ ਬਾਰੇ ਜਦੋਂ ਸਿਕਿਉਰਿਟੀ ਨੂੰ ਪਤਾ ਲੱਗਦਾ ਹੈ, ਪੁਲਿਸ ਨੂੰ, ਅਹ, ਜਦੋਂ ਅੰਦਰ ਗਨਮੈਨ ਸੁੱਤਾ ਹੁੰਦਾ ਤੇ ਉਹਨੂੰ ਜਦੋਂ ਪਤਾ ਲੱਗਦਾ ਤੇ ਉਹ ਉਸੇ ਟਾਈਮ ਮੌਕੇ ਤੇ ਕੁਛ ਹੀ ਦੂਰੀ ਤੇ ਪੁਲਿਸ ਦਾ ਥਾਣਾ ਵੀ ਹੈ, ਡਿਵੀਜ਼ਨ ਨੰਬਰ ਤਿੰਨ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਦੇਰ ਰਾਤ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਬਲਾਸਟ ਹੋ ਰਿਹਾ, ਬਲਾਸਟ ਹੋਇਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਦ- ਜੋ ਹੈ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਧਮਾਕਾ ਹੁੰਦਾ, ਜਿਸ ਦੇ ਤੁਹਾਨੂੰ ਦੱਸ ਦਈਏ ਜੋ ਬੀਜੇਪੀ ਦੇ ਸੀਨੀਅਰ ਲੀਡਰ ਹੈ ਮਨੋਰੰਜਨ ਕਾਲੀਏ ਦੇ ਘਰ ਦੇ ਵਿੱਚ ਦੇਰ ਰਾਤ ਨੂੰ ਜੋ ਹੈ ਅ, ਇੱਥੇ ਉਹਨਾਂ ਦੇ ਘਰ ਦੇ ਵਿੱਚ ਧਮਾਕਾ ਹੁੰਦਾ। ਧਮਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਮਨੋਰੰਜਨ ਕਾਲੀਆ, ਜੋ ਬੀਜੇਪੀ ਦੇ ਜੋ ਸੀਨੀਅਰ ਲੀਡਰ ਹੈਗੇ ਨੇ, ਉਹਨਾਂ ਦੇ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਵੱਡੀ ਖਬਰ, ਜਲੰਧਰ 'ਚ ਵੱਡੀ ਖਬਰ ਆਈ ਹੈ। ਦ- ਤੁਸੀਂ ਦੇਖ ਰਹੇ ਹੋ ਜੋ ਦੱਸਿਆ।